ਹਾਂਜੀ, ਸਤਿ ਸ਼੍ਰੀ ਅਕਾਲ। ਇਹ ਸਾਡੇ ਬੋਲਣ ਦਾ ਟਾਈਮ ਨਹੀਂਗਾ। ਆ ਜੋ ਫੌਜਾਂ ਆਈਆਂ ਭੈਣਾਂ ਤੇ ਆ ਸਾਰੇ ਫੌਜੀ ਖੜੇ ਆ, ਜੋ ਇਹ ਖੁਸ਼ਿੰਦਰ ਨੇ ਜੋ ਬੋਲਿਆ, ਜਸਕੀਰਤ ਜੀ ਹੋਰਾਂ ਨੇ ਬੋਲਿਆ, ਆਪਣੇ ਕਪਲ ਜੀ ਕਿੱਧਰ ਗਏ, ਰੋਮਨ ਖੜਾ ਹੈ। ਇਹ ਜਿੱਤ ਇਹਨਾਂ ਸਾਰਿਆਂ ਦੀ ਹੈ। ਮੈਂ ਤਾਂ ਸਿਰਫ ਇੰਨਾ ਕੁ ਬੋਲਣਾ ਹੈ। ਫੇਰ ਆਪਾਂ ਹੁਣ ਅਰਦਾਸ ਕਰਕੇ ਸਾਰੇ ਜਣੇ ਬੈਠ ਕੇ ਗੱਲ ਇਹ ਕਰਨੀ ਹੈ ਕਿ ਦੇਖੋ ਅੱਜ ਜਿੱਤ ਲਿਆ ਤਾਂ ਫਿਰ ਪੰਜਾਬ ਨੂੰ ਨਹੀਂ ਜਿੱਤ ਸਕਦੇ। ਕਿੰਨੇ ਕੁ ਮੁੱਦੇ ਐ? ਤੀਹ ਪੈਂਤੀ ਮੁੱਦੇ ਐ। ਹੈਂ, ਆ ਭੈਣਾਂ ਨੂੰ ਵਿਖਾ ਵੀ, ਸਾਰੀਆਂ ਨੂੰ ਇੱਧਰ ਕਰਕੇ ਵਿਖਾਓ।
ਅਸੀਂ ਆਪਦੇ ਪਿੰਡ ਵੱਲੋਂ ਬਾਈ ਹੋਰਾਂ ਦਾ, ਖੁਸ਼ਵਿੰਦਰ ਹੋਰਾਂ ਦਾ, ਮੁਮਤਾਜ਼ ਅਮਿਤੋਜ ਮਾਨ ਦਾ, ਰੋਮਨ ਬਾਈ ਤੇ ਚਰਨਜੀਤ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ।
ਇਹ ਆ ਜੇਤੂ।
ਉਹਨਾਂ ਨੇ ਸਾਡਾ ਬਹੁਤ ਧੰਨ ਸਾਥ ਦਿੱਤਾ, ਉਹਨਾਂ ਦਾ ਅਸੀਂ ਸਾਡੇ ਦਿਲੋਂ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ।
ਇੱਕ ਸਾਡੇ ਸ਼੍ਰੀ ਚਮਕੌਰ ਸਾਹਿਬ ਮੋਰਚੇ ਦਾ ਸਾਹਿਬ, ਅਸੀਂ ਸਾਰੇ ਇੱਕੋ ਹੈ।
ਇਹ ਪਤਾ ਕੀ ਹੈ ਭੈਣ ਜੀ, ਆਪਾਂ ਸਾਰੇ ਇੱਕ ਹੈ। ਕੋਈ ਅਸੀਂ ਤੁਹਾਡਾ ਨਹੀਂ ਕੀਤਾ, ਤੁਸੀਂ ਸਾਡਾ ਨਹੀਂ ਕੀਤਾ, ਆਪਾਂ ਇੱਕ ਹੈ।
ਇਹਦਾ ਆਪਣੇ ਪੰਜਾਬ ਦਾ ਜੀ, ਆਪਣੇ ਪੰਜਾਬ
ਆਪਾਂ ਆਪਾਂ ਇੱਕੋ ਗੱਲ ਕਹਿ ਰਹੇ ਆਪਾਂ ਕਿ ਤੁਹਾਡਾ ਪਿੰਡ ਆ, ਤੁਸੀਂ ਘਰ ਲਈ ਲੜਦੇ ਸੀ, ਅੱਜ ਪਿੰਡ ਲਈ ਲੜੇ ਆ, ਪਰ ਤੁਹਾਨੂੰ ਤੁਹਾਡੀ ਬੇਨਤੀ ਹੈ ਕਿ ਪੰਜਾਬ ਲਈ ਵੀ ਆਏ ਲੜੋ।
ਹਾਂਜੀ ਹਾਂ, ਜ਼ਰੂਰ, ਜਦੋਂ ਤੁਸੀਂ
ਇਹ ਜਿਹੜੇ ਆਪਣੇ ਆ ਜਸਕੀਰਤ ਹੋਰੀ ਹੈ, ਮੈਨੂੰ ਜੇ ਕੋਈ ਡਿਟੇਲ ਪੁੱਛਣੀ ਹੁੰਦੀ ਸੀ, ਇੱਥੇ ਕਪਲ ਜੀ ਹੋਣੇ ਆ, ਬਾਇਸ ਇਹਨਾਂ ਤੋਂ ਪੁੱਛਦਾ ਸੀ। ਉਸ ਦਿਨ ਅਸੀਂ ਖੁਸ਼ਿੰਦਰ ਹੋਰਾਂ ਨਾਲ ਡਿਸਕਸ ਕੀਤੀ। ਹੁਣ ਸਾਰੇ ਜਣੇ, ਹੁਣ ਤੁਹਾਡੇ ਬੰਦੇ, ਇੱਕ ਮਿੰਟ ਛੇੜਾ, ਹੁਣ ਤੁਹਾਡੇ ਬੰਦੇ ਇੰਨੇ ਤਿੱਖੇ ਹੋ ਗਏ ਪਿੰਡ ਵਾਲੇ, ਹਨਾ?
ਮੈਂ ਸਰ
ਆ ਬੈਂਸ ਸਾਹਿਬ ਨੇ ਤੇ ਕਪਲ ਆਹ ਤਾਂ ਵਿਚਾਰਾ ਪਿੱਛੇ ਹੀ ਰਹਿ ਜਾਂਦੇ ਆ। ਅਸੀਂ ਇਹ ਹੁਣ ਤੁਹਾਡੇ ਇੰਨੇ ਤਿੱਖੇ ਹੋ ਗਏ ਹੋ ਸਾਰੇ। ਅੱਜ ਇੱਕ ਬੰਦੇ ਨੇ ਪਚੌਰੀ ਪਾਈ ਰੱਖੀ ਪਹਿਲਾਂ, ਫਿਰ ਇਹਨਾਂ ਨੇ ਪਾਈ ਰੱਖੀ, ਇਹਨਾਂ ਨੇ ਕਿਵੇਂ ਪਾ ਲਈ?
ਉਹੀ ਹੈ ਵੀ।
ਸਿਰਫ ਅਸੀਂ ਆਪ ਦੀ ਡਿਸਕਸ ਕਰਦੇ ਰਹਿੰਦੇ ਹਾਂ, ਪੁੱਛਦੇ ਰਹਿੰਦੇ ਇੱਕ ਦੂਜੇ ਨੂੰ।
ਟੀਮ ਵਰਕ, ਟੀਮ
ਜੇ ਆਪਾਂ ਇੰਨਾ ਕੁ ਮੁੱਦਾ ਐਡੇ ਵੱਡੇ ਲੈਵਲ ਤੇ ਜਿੱਤ ਗਏ ਆ, ਤਾਂ ਪੰਜਾਬ ਲਈ ਜਿੱਤ ਗਏ।
ਹਾਂਜੀ ਹਾਂ,
ਸੋ ਹੁਣ ਤੁਸੀਂ ਬੋਲਣਾ ਹੈ, ਕੀ ਹੋਇਆ, ਆਪਦੇ ਐਕਸਪੀਰੀਅੰਸ ਦੱਸਿਓ। ਜੇ ਹੁਣ ਤੁਸੀਂ ਦੱਸ ਹੀ ਲਓ, ਬਾਅਦ ਚ ਅਰਦਾਸ ਬਾਅਦ ਚ ਕਰਕੇ ਫਿਰ ਗੱਲ ਹੁੰਦਾ ਕੀ ਹੋਇਆ, ਕਿਵੇਂ, ਫਿਰ ਕੀ ਕਹਿੰਦੇ ਸੀ।
ਬਾਬਾ ਨਾਨਕ ਸਾਹਿਬ ਵਰਤ ਗਏ ਜੀ ਉੱਥੇ ਆਪ,
ਮੈਨੂੰ ਤਾਂ ਲੱਗਿਆ
ਉੱਥੇ ਤਾਂ ਗੁਰੂ ਸਾਹਿਬ ਆਪੇ ਆ ਗਏ।
ਹਾਂਜੀ, ਪਰ ਆਏ ਤੁਹਾਡੇ
ਨਹੀਂ ਚਲੋ ਕੋਈ ਵੀ ਹੋਵੇ,
ਕਿਉਂਕਿ ਆਏ ਦੇਖੋ ਵੀ ਇੰਨੇ ਜਵਾਬ ਕਰਨੇ, ਇੰਨੇ ਸਵਾਲ ਕਰਨੇ, ਤੁਸੀਂ ਪੜ੍ਹੇ ਪਹਿਲਾਂ ਇੰਨੀ ਡਿਟੇਲ ਚ ਨਾ, ਵੀ ਇੰਨੀ ਡਿਟੇਲ ਤੁਸੀਂ ਪੜ੍ਹਿਆ, ਇੰਨੀ ਸਟੱਡੀ ਕੀਤੀ, ਥੋੜਾ ਬਹੁਤ ਟਾਈਮ ਕੰਜ਼ਿਊਮ ਹੋਇਆ।
ਉਹਨਾਂ ਨਾ ਹੁਣ ਤੁਸੀਂ ਬਹੁਤ ਧੰਨਵਾਦ ਨਾ ਕਰੋ। ਸਾਨੂੰ ਐ ਲੱਗਦਾ ਤੁਸੀਂ ਸਾਨੂੰ ਧੰਨਵਾਦ ਕਰਕੇ ਬਾਹਰਲੇ ਬਣਾਈ ਜਾਂਦੇ ਆ, ਅਸੀਂ ਤੁਹਾਡੇ ਆ।
ਅੱਜ ਬੋਲੇ ਵੀ ਇੰਨਾ ਟਾਈਮ ਹੈ ਨਾ, ਤੁਸੀਂ ਤਾਂ ਫੇਰ ਵੀ ਇੱਕ ਵਾਰੀ ਬੋਲੇ ਤੁਸੀਂ ਤਾਂ।
ਤੁਹਾਨੂੰ ਲੱਗਦਾ ਨਹੀਂ ਤਲਵੰਡੀ ਸਾਬੋ ਬਾਰੇ ਜਾਂ ਤੁਹਾਡੇ ਪਿੰਡ ਦੇ ਇਲਾਕੇ ਬਾਰੇ ਇਹਨਾਂ ਨੂੰ ਜਿੰਨਾ ਪਤਾ ਹੈ ਜਾਂ ਤੁਹਾਡੇ ਪਿੰਡ ਵਾਲਿਆਂ ਨੂੰ ਪਤਾ
ਛੇ ਘੰਟੇ
ਨਹੀਂ ਨਹੀਂ,
ਹੈ?
ਇਹਨਾਂ ਨੂੰ ਜ਼ਿਆਦਾ ਪਤਾ ਜਾਂ ਤੈਨੂੰ ਇੰਨਾ ਡਾਟਾ ਡਾਟਾ ਕੀਤਾ ਨਾ
ਹੈਂ?
ਡਿਟੇਲ ਚੈੱਕ ਕਰਕੇ ਗਏ ਤੇ ਜੀ। ਉਸ ਦਿਨ ਜਦੋਂ ਆਏ ਤੇ ਨਾ ਆਪਾਂ ਗਿਆਰਾਂ ਤਰੀਕ ਦਾ ਹੈਗਾ, ਉਸ ਦਿਨ ਜਦੋਂ ਮੁੰਡੇ ਮਨਪ੍ਰੀਤ ਉਹਨਾਂ ਨੇ ਬੁਲਾਇਆ ਸਾਨੂੰ, ਉਸ ਦਿਨ ਗਿਆਰਾਂ ਤਰੀਕ ਨੂੰ ਗਰਾਊਂਡ ਚੈੱਕ ਕਰਨ ਦਾ ਕੰਮ ਹੀ ਤਾਂ ਹੀ ਪਾਉਣਾ।
ਹਾਂਜੀ ਹਾਂਜੀ, ਠੀਕ ਹੈ।
ਉਸ ਦਿਨ ਮੈਂ ਸੀ ਨਾਲ, ਪ੍ਰਧਾਨ ਜੀ ਸੀ ਸਾਡੇ ਜੁਝਾਰ ਸਿੰਘ ਜੀ ਤੇ ਸਰ ਸੀਗੇ, ਤੇ ਜਸਕੀਰਤ ਜੀ ਭਾਜੀ ਸਾਡੇ ਵੱਡੇ ਨੇ ਤੇ ਬੈਂਸ ਸਾਹਿਬ ਸੀਗੇ।
ਅੱਗੇ ਆਓ, ਅੱਗੇ ਆਓ।
ਅਸੀਂ ਤਾਂ ਹੀ ਕੱਲੀ ਕੱਲੀ ਗਲੀ ਦੇਖ ਕੇ ਗਏ ਤੇ ਰਸਤਾ ਕੱਲਾ ਕੱਲਾ ਵੀ ਕਿੱਥੇ ਕਿੰਨੀ ਦੂਰ ਕੀ ਆ, ਕਿੰਨਾ ਕੀ ਹੈ, ਵੀ ਅਸੀਂ ਇਹ ਜਗ੍ਹਾ ਨੂੰ ਰੱਖਣਾ ਮੂਹਰੇ ਵੀ।
ਹੁਣ ਜਦੋਂ ਇਹ ਵੇਖ ਸਕਦੇ, ਤੁਸੀਂ ਆਪਦਾ ਘਰ ਨਹੀਂ ਵੇਖ ਸਕਦੇ? ਵੇਖ ਸਕਦੇ ਹੋ ਨਾ?
ਰਸਤਿਆਂ ਦੀ ਮੈਪ ਨਾਲ ਫੋਟੋ ਖਿੱਚੀ, ਗੂਗਲ ਦੀ ਲੋਕੇਸ਼ਨ ਲੱਤੀ ਨਾਲ, ਉਹ ਬਸ ਅੱਜ ਮਾਨਸਾ ਕਰਤਾ ਉਸ ਦਿਨ ਵੀ ਅਕਾਲ ਪੁਰਖ ਨੇ ਕਰਾਇਆ ਜੀ, ਅੱਜ ਵੀ ਮਹਾਰਾਜ, ਬਾਕੀ ਸਾਰੀ ਸੰਗਤ ਹੈ ਜੀ।
ਅਗਲੀ ਵਾਰੀ ਹੁਣ ਜਿੱਥੇ ਕਿਤੇ ਜਾਣਾ ਹੋਊਗਾ, ਹੁਣ ਅਸੀਂ ਇੱਥੋਂ ਸਾਰੇ ਸੰਗਤ ਨਾਲ ਹੀ ਲੈ ਕੇ ਜਾਏਗੇ।
ਹੁਣ ਤੁਸੀਂ ਵੀ ਜਾਣਾ।
ਬੀਬੀ ਨੇ ਬੀਬੀ ਨੂੰ ਬੁਲਾਇਆ, ਇੱਕ ਦੂਜੀ ਭੈਣ ਸੀ ਸਾਡੇ ਟੀਚਰ ਨੇ, ਉਹ ਕੁੜੀ ਰਹਿ ਗਈ, ਮੈਂ ਉਹਨੂੰ ਵੀ ਬੁਲਾਇਆ ਸੀਗਾ, ਉਹ ਆਈ ਨਹੀਂ ਪਈ ਸੰਗੀ,
ਇਹ
ਉਹ ਸੰਗ ਗਈ। ਹਾਂ, ਸੰਗ ਗਈ।
ਮੁੱਕ ਦੀ ਗੱਲ ਜੀ, ਇਹ ਆਕਲੀਆ ਪਿੰਡ ਵਾਲੇ ਦੇ ਜਿੰਨੇ ਨੇੜੇ ਤੇੜੇ ਦੇ ਪਿੰਡ, ਇਹ ਤੁਹਾਡੀ ਜਿੱਤ ਆ, ਅਸੀਂ ਤੁਹਾਡਾ ਸਾਥ ਦਿੱਤਾ। ਇਹ ਆਪਣੇ ਪੰਜਾਬ ਦੀ ਲੜਾਈ ਸੀ, ਪੰਜਾਬ ਦੀ ਲੜਾਈ ਆਪਾਂ ਡਟ ਕੇ ਲੜੀ ਆ, ਇਹ ਤੁਹਾਡੇ ਸਾਰੇ ਦੀ ਜਿੱਤ ਆ ਜੀ।
ਇੱਕ ਗੱਲ ਦੱਸ ਦਈਏ ਭਾਈ, ਇਹ ਤਲਵੰਡੀ ਅਕਲੀਆ ਚ ਖੜੇ ਆ ਅੱਜ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਇਹ ਤੁਸੀਂ ਪਹਿਲਾਂ ਵੀ ਵੇਖ ਚੁੱਕੇ ਹੋ, ਇੱਥੇ ਪਬਲਿਕ ਹੀਅਰਿੰਗ ਸੀ, ਇੱਕ ਸੀਮੈਂਟ ਦੀ ਫੈਕਟਰੀ, ਜਿਹੜੇ ਜਿੰਦਲ, ਪਹਿਲਾਂ ਜਿੰਦਲ ਸਟੀਲ ਵਾਲੇ ਤਾਂ ਸੁਣੇ ਆ, ਬਥੇਰੇ ਗੰਦ ਪਾ ਚੁੱਕੇ, ਉਹਨਾਂ ਇੱਕ ਸੀਮੈਂਟ ਵਾਲੇ ਪਾਸੇ ਆ ਰਹੇ ਸੀਗੇ। ਸੀਮੈਂਟ ਵਾਲੇ ਤਾਂ ਇਹਨਾਂ ਦੀ ਪਹਿਲਾਂ ਵੀ ਹੈਗੀ ਸ਼ਾਇਦ। ਸੋ ਇਹ ਜਿੰਦਲ ਕੌਣ ਹੈ? ਨਵੀਨ ਜਿੰਦਲ, ਜਿਹੜਾ ਪਹਿਲਾਂ ਕਾਂਗਰਸ ਚ ਐਮਪੀ ਸੀ, ਹੁਣ ਬੀਜੇਪੀ ਚ ਹੈ। ਇਹਨਾਂ ਦਾ ਇੱਕ ਮੀਡੀਆ ਵਾਲਾ ਵੀ ਬੜਾ ਲੰਬਾ ਚੌੜਾ ਕਿੱਸਾ ਹੈਗਾ। ਅੱਜ ਆ ਭੈਣਾਂ ਨੇ ਤੇ ਆ ਭਰਾਵਾਂ ਨੇ, ਪਿੰਡ ਵਾਲਿਆਂ ਨੇ ਸਪੈਸ਼ਲੀ, ਸਾਨੂੰ ਛੱਡ ਦਿਓ, ਇਹਨਾਂ ਨੇ ਜਿੱਤਿਆ। ਤੇ ਜੇ ਆਪਦੇ ਪਿੰਡ ਦੀ ਲੜਾਈ ਜਿੱਤੀ ਜਾ ਸਕਦੀ ਹੈ ਐ ਕੱਲੇ ਐਨਵਾਇਰਮੈਂਟ ਤੇ, ਤਾਂ ਪੰਜਾਬ ਦੀ ਲੜਾਈ ਦੇ ਜਿਹੜੇ ਤੀਹ ਪੈਂਤੀ ਮੁੱਦੇ ਨੇ, ਕੀ ਪੰਜਾਬ ਨਹੀਂ ਜਿੱਤ ਸਕਦਾ? ਔਰ ਇਹਨਾਂ ਨੇ ਜਿੱਤਣਾ, ਜਿੱਤ ਸਕਦਾ ਕਿ ਨਹੀਂ? ਤਾਂ ਇੱਕ ਦੱਸੋ ਜੇ ਕਿ ਨਾਰਿਆਂ ਨਾਲ ਜਿੱਤਿਆ ਜਾਂਦਾ ਹੈ ਜਾਂ ਕੰਮ ਦੀ ਗੱਲ ਕਰਕੇ? ਇਹਨਾਂ ਨੇ ਸਰਚ ਕੀਤੀ, ਤੁਸੀਂ ਸੋਚਿਆ, ਜਸਕੀਰਤ ਜੀ ਹਰਿਆਂ ਨੇ ਪੜਿਆ, ਫੇਰ ਹੀ ਗੱਲ ਬਣੀ ਹੈ ਨਾ। ਇਸ ਕਰਕੇ ਤਾਂ ਨਹੀਂ ਬਣੀ ਕਿ ਇਨਕਲਾਬ ਆਜੂ, ਗਰੀਬੀ ਹਟ ਜੂ, ਐ ਹਟੂਗੀ।
ਬਾਈ, ਤੁਸੀਂ ਗਿਆਰਾਂ ਨੂੰ ਮਾਤਾ ਨੂੰ ਪ੍ਰੇਰਿਤ ਕੀਤਾ ਸੀ, ਹਾਂ, ਤੁਹਾਡੇ ਇਹਨਾਂ ਦੇ ਪੂਰਨੇ ਤੋਂ ਉਤਰੀਆਂ, ਅੱਜ ਬਹੁਤ ਵੱਡਾ ਇਕੱਠ ਦਿਖਾਇਆ ਇਹਨਾਂ ਨੇ।
ਸੋ ਆਹ ਗੱਲ ਕਰਿਓ ਜੀ। ਆਹੀ ਗੱਲ ਬੜੀ, ਐ ਹਿੱਸਾ ਲਿਓ ਜੀ।
ਨਹੀਂ, ਤੁਹਾਡੀ ਸਪੀਚ ਨੇ
ਹਾਂਜੀ।
ਨਾ ਤੁਸੀਂ ਗਿਆਰਾਂ ਨੂੰ
ਬੋਲ ਕੇ ਗਏ, ਸਾਨੂੰ ਪਤਾ ਲੱਗਿਆ, ਮੋਟੀਵੇਟ ਹੋਏ ਅਸੀਂ, ਤਾਂ ਕਰਕੇ ਅੱਜ ਅਸੀਂ ਪਹੁੰਚੇ, ਸਾਰੇ ਲੋਕ ਵੀ ਨਾਲ ਜੁੜੇ।
ਅਸੀਂ ਤਾਂ ਹੀ ਸ਼ਬਦ ਸੌਖੇ ਰੱਖ ਦਿੰਦੇ ਹਾਂ ਗੱਲ ਕਰਦੇ। ਸਾਡੇ ਆਪਣੇ ਪਰਿਵਾਰ ਵਾਲੇ ਸ਼ਬਦ।
ਮੈਨੂੰ ਇੱਕ ਹੋਰ ਮੈਨੂੰ ਇੱਕ ਹੋਰ ਡਰ ਸੀ, ਮੈਂ ਕਿਹਾ ਕਿਤੇ ਕਾਕਾ ਸਿੰਘ ਹਰੀ ਨਾ ਬੋਲਣ ਲੱਗ ਜਾਣ ਸਾਹਮਣੇ, ਸਮਝ ਹੀ ਨਹੀਂ ਪੈਣੀ।
ਉਹ ਦੂਜੇ ਨੇ। ਮੇਰਾ ਮੇਰਾ ਵੀ ਨਿਕਨੇਮ ਕਾਕਾ।
ਭਾਈ, ਅੱਜ ਆ ਸ਼ੇਰ
ਮੈਂ ਕਹਿੰਦਾ ਕਾਕੇ ਸਾਰੇ ਭੂੜ ਭੜਾਕੇ ਆ, ਕੋਈ ਗੱਲ ਚੱਲਣ ਦੇਗਾ।
ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਤੇ ਹੁਣ ਗੱਲ ਨੂੰ ਇੱਥੇ ਨਹੀਂ ਰੋਕਣਾ ਭੈਣ ਜੀ, ਅੱਗੇ ਵਧਾਉਣਾ ਬਸ। ਇੱਕ ਤੋਂ ਦੋ, ਦੋ ਤੋਂ ਚਾਰ।
ਤੁਹਾਨੂੰ ਵੀ ਮੈਂ ਤਾਂ ਲੱਖ ਲੱਖ ਵਧਾਈ।
ਸਾਰਿਆਂ ਨੂੰ ਹੁਣ ਅਰਦਾਸ ਕਰਾਂਗੇ ਤੇ ਫੇਰ ਉਦੋਂ ਬਾਅਦ ਆਰਾਮ ਨਾਲ ਕੁਛ ਗੱਲ ਕਰਕੇ ਬਾਕੀ ਵੀ ਆ ਜਾਣ, ਫਿਰ ਵਾਧੇ ਆ।
ਸੰਗਤ ਆ ਜਾਵੇ। ਭੁੱਖ ਲੱਗੀ ਹੋਈ ਹੈ ਜੀ ਬਹੁਤ।